ਵਾਓ ਪੰਜਾਬ ਦੀ ਇਹ ਸ਼ੇਰ ਬੱਚੀ, ਅੱਜ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਤੂੰ ਅੱਜ ਇਤਿਹਾਸ ਰਚ ਦਿੱਤਾ, ਅੱਜ ਦੱਸ ਦਿੱਤਾ ਵੀ ਪੰਜਾਬ ਦੀਆਂ ਧੀਆਂ ਦੇ ਖੂਨ ਦੇ ਵਿੱਚ ਅਜੇ ਵੀ ਅਣਖ ਤੇ ਗੈਰਤ ਬਾਕੀ ਹੈ। ਸੋਸ਼ਲ ਮੀਡੀਆ ਤੇ ਨੱਚਣ ਵਾਲਿਆਂ ਨੂੰ ਬਥੇਰਾ ਸਪੋਰਟ ਕਰਦੇ ਜੇ, ਅੱਜ ਵੇਖਦੇ ਆ ਇਸ ਪੰਜਾਬ ਦੀ ਧੀ ਕੁਲਵਿੰਦਰ ਕੌਰ ਦੇ ਹੱਕ ਵਿੱਚ ਕੌਣ-ਕੌਣ ਖੜਾ ਹੁੰਦਾ ਏ। ਇੱਕ ਪਾਸੇ ਉਹ ਕੰਗਣਾ ਰਣੌਤ ਜਿਹੜੀ ਪੰਜਾਬ ਨੂੰ ਕਦੇ ਉੜਦਾ ਪੰਜਾਬ ਦੱਸਦੀ ਹੈ, ਉਹ ਕੰਗਣਾ ਰਣੌਤ ਡੈਣ ਜਿਹੜੀ ਕਦੇ ਪੰਜਾਬ ਨੂੰ ਅੱਤਵਾਦੀ ਦੱਸਦੀ ਹੈ, ਜਿਹੜੇ ਪੰਜਾਬ ਦੇ ਸਿੱਖਾਂ ਬਾਰੇ ਜ਼ਹਿਰ ਉਗਲਦੀ ਰਹਿੰਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਹੜੀ ਪੰਜਾਬ ਦੇ ਕਿਸਾਨਾਂ ਬਾਰੇ ਮੰਦਾ ਬੋਲ ਬੋਲਦੀ ਹੈ, ਜਿਹੜੇ ਇਸ ਧਰਤੀ ਤੇ ਵਸਣ ਵਾਲੀਆਂ ਮਾਵਾਂ, ਉਹ ਵੇਲਾ ਜਿਸ ਵੇਲੇ ਕਿਸਾਨੀ ਮੋਰਚਾ ਲੱਗਾ ਸੀ, ਸਾਡੀਆਂ ਮਾਵਾਂ ਮੋਰਚੇ ਦੇ ਵਿੱਚ ਬੈਠੀਆਂ ਸੀ ਜਾ ਕੇ, ਤੇ ਇਸ ਕੰਗਣਾ ਰਣੌਤ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ ਵੀ ਇਹ ਜਿਹੜੀਆਂ ਬੀਬੀਆਂ ਬੈਠੀਆਂ ਨੇ ਇਹ ਸੌ ਸੌ ਰੁਪਏ ਦਿਹਾੜੀ ਤੇ ਬੈਠੀਆਂ ਨੇ। ਅੱਜ ਭੈਣ ਕੁਲਵਿੰਦਰ ਕੌਰ ਨੇ ਦੱਸ ਦਿੱਤਾ ਵੀ ਉਹ ਸੌ ਸੌ ਰੁਪਏ ਦਿਹਾੜੀ ਤੇ ਨਹੀਂ ਸੀ ਬੈਠੀਆਂ, ਉਹਨਾਂ ਵਿੱਚ ਮੇਰੀ ਮਾਂ ਬੈਠੀ ਸੀ। ਉਸ ਮਾਂ ਦੀ ਅੱਜ ਧੀ ਨੇ ਦੱਸ ਦਿੱਤਾ ਵੀ ਇਸ ਪੰਜਾਬ ਦੀ ਧਰਤੀ ਤੇ ਪੈਦਾ ਹੋਈਆਂ ਉਹ ਮਾਵਾਂ ਜਿਹੜੀਆਂ ਕਿਸਾਨੀ ਮੋਰਚੇ ਵਿੱਚ ਬੈਠੀਆਂ ਸੀ, ਇਹ ਮਾਈ ਭਾਗੋ ਦੀਆਂ ਵਾਰਸਾਂ ਨੇ, ਇਹ ਮਾਂ ਸਾਹਿਬ ਕੌਰ ਦੀਆਂ ਜਾਈਆਂ ਨੇ, ਇਹ ਉਹ ਮਾਵਾਂ ਨੇ ਜਿਨ੍ਹਾਂ ਨੇ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਖੰਨੀ ਖੰਨੀ ਤੇ ਗੁਜ਼ਾਰਾ ਕਰਕੇ ਕਿਹਾ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਮੰਨੂ ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸੁਣਿਆ ਸੀ ਮੰਤਰੀ ਬਣਨ ਤੇ ਗੱਲਾਂ ਵਿੱਚ ਫੁੱਲਾਂ ਦੇ ਹਾਰ ਪੈਂਦੇ ਨੇ, ਆ ਪਹਿਲੀ ਵਾਰੀ ਇਤਿਹਾਸ ਰਚਿਆ ਵੀ ਮੰਤਰੀ ਬਣਨ ਦੇ ਚਪੇੜਾਂ ਦਾ ਹਾਰ ਮਿਲਦਾ ਏ, ਸਨਮਾਨ ਮਿਲਦਾ ਏ। ਤੁਸੀਂ ਦੱਸ ਦਿੱਤਾ ਪੰਜਾਬੀਓ ਵੀ ਅਜੇ ਵੀ ਅਜੇ ਵੀ ਪੰਜਾਬ ਦੇ ਵਿੱਚ ਅਣਖ ਤੇ ਗੈਰਤ ਵਾਲੀਆਂ ਧੀਆਂ ਭੈਣਾਂ ਜਿਉਂਦੀਆਂ ਨੇ। ਅਸੀਂ ਇਸ ਭੈਣ ਦੇ ਉੱਤੇ ਮਾਣ ਕਰਦੇ ਹਾਂ, ਸਾਨੂੰ ਮਾਣ ਹੈ ਆਪਣੀ ਭੈਣ ਉੱਤੇ। ਇਸ ਵੀਡੀਓ ਨੂੰ ਸਾਡੀ ਇਸ ਭੈਣ ਤੱਕ ਜ਼ਰੂਰ ਪਹੁੰਚਾ ਦਿਓ। ਭੈਣ ਕੁਲਵਿੰਦਰ ਕੌਰ, ਇਹ ਤੇਰੀ ਛੋਟੀ ਭੈਣ ਬੇਅੰਤ ਕੌਰ ਤੇਰੇ ਨਾਲ ਖੜੀ ਹੈ। ਤੇਰੀ ਭੈਣ ਦਾ ਨੰਬਰ ਹੈ ਸੱਤ ਨੌਂ ਸੱਤ ਤਿੰਨ ਤਿੰਨ ਛੇ ਅੱਠ ਅੱਠ ਇੱਕ ਇੱਕ, ਸੱਤ ਨੌਂ ਸੱਤ ਤਿੰਨ ਤਿੰਨ ਛੇ ਅੱਠ ਅੱਠ ਇੱਕ ਇੱਕ। ਤੇ ਮੇਰੀ ਭੈਣ ਤੇਰੇ ਨਾਲ ਤੇਰੀ ਛੋਟੀ ਭੈਣ ਖੜੀ ਹੈ, ਤੇ ਜਿੱਥੇ ਮਰਜ਼ੀ ਲੋੜ ਹੋਵੇ ਤੈਨੂੰ ਆਪਣੀ ਭੈਣ ਦੀ, ਜਿੱਦਾਂ ਮਰਜ਼ੀ ਆਪਣੀ ਭੈਣ ਨੂੰ ਯਾਦ ਕਰੀ। ਤੇ ਦੂਸਰੀ ਬੇਨਤੀ ਮੈਂ ਪੰਜਾਬ ਦੇ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਚਰਨਾਂ ਵਿੱਚ ਕਰਨਾ ਚਾਹੁੰਦੀ ਹਾਂ। ਅੱਜ ਉਸ ਭੈਣ ਨੇ ਦੁਬਾਰਾ ਦੁਬਾਰਾ ਤੁਹਾਡੀ ਅਣਖ ਤੇ ਗੈਰਤ ਦੀ ਗੱਲ ਕਰ ਦਿੱਤੀ ਚੰਡੀਗੜ੍ਹ ਏਅਰਪੋਰਟ ਤੇ, ਤੇ ਆਪਾਂ ਆਪਣੀ ਭੈਣ ਦੀ ਪਿੱਠ ਨਹੀਂ ਜੇ ਲੱਗਣ ਦੇਣੀ। ਅੱਜ ਸਮਾਂ ਜੇ ਉਸ ਭੈਣ ਦੇ ਨਾਲ ਖੜਨ ਦਾ, ਕਿਉਂਕਿ ਉਸ ਭੈਣ ਨੂੰ ਉਹਨਾਂ ਨੇ ਉਸੇ ਵੇਲੇ ਸਸਪੈਂਡ ਤਾਂ ਕਰ ਹੀ ਦੇਣਾ ਏ, ਤੇ ਅਸੀਂ ਆਪਣੀ ਭੈਣ ਨੂੰ ਮਾਨ ਸਨਮਾਨ ਦੇ ਕੇ ਨਵਾਜਣਾ ਏ। ਅਸੀਂ ਨੱਚਣ ਗਾਉਣ ਵਾਲੀਆਂ ਦੇ ਪਿੱਛੇ ਤਾਂ ਬਥੇਰਾ ਭੱਜਦੇ ਹਾਂ, ਬਥੇਰੀ ਉਹਨਾਂ ਨੂੰ ਸਪੋਰਟ ਕਰਦੇ ਹਾਂ। ਅੱਜ ਸਾਡੀ ਅਣਖੀ ਧੀ ਦੇ ਪਿੱਛੇ ਸਪੋਰਟ ਕਰਨ ਤੇ ਖੜਨ ਦੀ ਲੋੜ ਹੈ। ਸਾਰੀਆਂ ਹੀ ਭੈਣਾਂ ਭਰਾਵਾਂ ਤੇ ਸੰਗਤ ਦੇ ਚਰਨ ਵਿੱਚ ਬੇਨਤੀ ਹੈ ਵੀ ਆਪਾਂ ਭੈਣ ਕੁਲਵਿੰਦਰ ਕੌਰ ਦਾ ਵੱਧ ਤੋਂ ਵੱਧ ਚੜ੍ਹਦੀ ਕਲਾ ਦੇ ਨਾਲ ਸਾਥ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।